ਕਹਿੰਦੇ ਵੀ ਬਾਬਾ ਜੀ ਜਿਹੜੀਆਂ ਕੁੜੀਆਂ ਰੀਲਾਂ ਬਣਾਉਂਦੀਆਂ ਉਹਨਾਂ ਦੇ ਵਿਰੋਧ ਚ ਬੋਲਿਆ ਕਰੋ ਮੈਂ ਕਿਹਾ ਵੀ ਕਿਹੜੀ ਕਿਹੜੀ ਬਣਾਉਂਦੀ ਏ ਤੇ ਕੱਲੀ ਕੱਲੀ ਦਾ ਪੋਟਿਆਂ ਤੇ ਨਾਂ ਗਿਣ ਕੇ ਦੱਸਤਾ ਵੀ ਇਹਦਾ ਆ ਨਾਂ ਵਾਲੀ ਬਣਾਉਂਦੀ ਆ ਇੱਥੋਂ ਦੀ ਆ ਉੱਥੋਂ ਦੀ ਆ ਕਿ ਸਾਰੀਆਂ ਨੇ ਗੰਦ ਪਾਇਆ ਮੈਂ ਕਿਹਾ ਵੀ ਇਹ ਤੇ ਤੁਸੀਂ ਦੱਸਤੀਆਂ ਤੁਹਾਨੂੰ ਪਤਾ ਏ ਮੈਂ ਕਿਹਾ ਵੀ ਹੁਣੇ ਇੱਕ ਦਾ ਨਾਮ ਐ ਪੁੱਛਾਂ ਕਹਿੰਦੇ ਵੀ ਹਾਂਜੀ ਬਾਬਾ ਜੀ ਦੱਸੋ ਮੈਂ ਕਿਹਾ ਜੀ 84 ਦੇ ਵਿੱਚ ਜਦੋਂ ਹਮਲਾ ਹੋਇਆ ਤੇ ਇੱਕ ਟੈਂਕੀ ਹੀ ਪਾਣੀ ਵਾਲੀ ਉਹ ਟੈਂਕੀ ਵਾਲਾ ਮੋਰਚਾ ਕਰਕੇ ਬੜਾ ਮਸ਼ਹੂਰ ਆ ਉਹ ਟੈਂਕੀ ਵਾਲਾ ਮੋਰਚਾ ਇੱਕ ਬੀਬੀ ਨੇ ਸੰਭਾਲਿਆ ਉਹਦਾ ਨਾਂ ਕੀ ਸੀ ਕੋਈ ਜਵਾਬ ਨਾ ਆਇਆ ਮੈਂ ਕਿਹਾ ਵੀ ਉਹ ਬੀਬੀ ਨੇ ਉਸ ਮੋਰਚੇ ਤੋਂ ਜਿਹੜੇ ਹੈ ਹੈਲੀਕਾਪਟਰ ਤੇ ਉਸ ਵੇਲੇ ਕਮਾਂਡੋ ਉਤਰਦੇ ਨੇ ਹਮਲਾ ਕਰ ਲਈ ਕੱਲੀ ਨੇ 8 900 ਕਮਾਂਡੋ ਗੱਡੀ ਚਾੜਤਾ ਸੀ ਫਿਰ ਚੁੱਪ ਕੋਈ ਜਵਾਬ ਨਾ ਆਇਆ ਮੈਂ ਕਿਹਾ ਵੀ ਉਹ ਬੀਬੀ ਆਲ ਇੰਡੀਆ ਸਿੱਖ ਸਟੂਡੈਂਟ ਫੰਡਰੇਸ਼ਨ ਦੀ ਇਸਤਰੀ ਵਿੰਗ ਦੀ ਪ੍ਰਧਾਨ ਸੀ ਫਿਰ ਚੁੱਪ ਕੋਈ ਜਵਾਬ ਨਾ ਆਇਆ ਕਿ ਸਾਨੂੰ ਨਹੀਂ ਪਤਾ ਬਾਬਾ ਜੀ ਕਹਿੰਦੇ ਬਾਬਾ ਜੀ ਤੁਸੀਂ ਦੱਸੋ ਵੀ ਉਹ ਬੀਬੀ ਕੌਣ ਸੀ ਮੈਂ ਕਿਹਾ ਜੀ ਉਹ ਬੀਬੀ ਪਕਾਰ ਕੌਰ ਸੀ ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਸੀ ਤੇ ਹਰਿਆਣੇ ਦੇ ਰਹਿਣ ਵਾਲੇ ਸੀ ਕਹਿਣ ਲੱਗੇ ਸੱਚ ਪੁੱਛੋ ਤੇ ਬਾਬਾ ਜੀ ਸਾਨੂੰ ਨਹੀਂ ਸੀ ਇਹ ਬੀਬੀ ਬਾਰੇ ਪਤਾ ਸਾਨੂੰ ਹਰਿਆਣੇ ਦੀ ਜਿਹੜੀ ਡਾਂਸਰ ਨੱਚਣ ਵਾਲੀ ਸਪਨਾ ਚੌਧਰੀ ਬਾਰੇ ਤੇ ਪਤਾ ਹੈ ਪਰ ਇਸ ਬੀਬੀ ਬਾਰੇ ਨਹੀਂ ਸੀ ਪਤਾ ਮੈਂ ਕਿਹਾ ਜੀ ਬਈ ਰੀਲਾ ਵਾਲਿਆਂ ਨੂੰ ਲਾਨ ਤਾਂ ਪੰਦ ਗਿਆ ਜਾਂ ਰੀਲਾ ਵਾਲਿਆਂ ਤੋਂ ਪਹਿ ਉਹ ਬੰਦਗਾਂ ਨਾ ਨੇ ਸਾਡੇ ਲਈ ਆਪਣੇ ਘਰ-ਬਾਰ ਛੱਡੇ ਸ਼ਹਾਦਤਾਂ ਦਿੱਤੀਆਂ ਉਹਨਾਂ ਦੇ ਸਾਨੂੰ ਨਾਂ ਤੱਕ ਨਹੀਂ ਪਤਾ ਤੇ ਇਹੜੀਆਂ ਨੱਚਣ-ਪੁੜਕਣ ਵਾਲੀਆਂ ਸਾਡੇ ਪਰਿਵਾਰਕ ਰਿਸ਼ਤੇ ਤਾਰ-ਤਾਰ ਕਰਕੇ ਰੱਖਦੇ ਸਾਨੂੰ ਕੱਲੀ-ਕੱਲੀ ਦੇ ਨਾਂ ਦਾ ਉਹ ਪਤਾ ਤੇ ਇਹਨਾਂ ਦੇ ਖਾਨਦਾਨ ਤੱਕ ਦਾ ਪਤਾ ਕਿੱਥੋਂ ਦੀ ਰਹਿਣ ਵਾਲੀ ਹੈ ਮਗਰ ਕੌਣ ਆ ਸੋ ਇਹ ਸਾਡੀ ਤਰਾਸ਼ ਦੀ ਆ ਅਸੀਂ ਆਪਣੇ ਇਤਿਹਾਸ ਨੂੰ ਪੜੀਏ ਅਸੀਂ ਇਹਨਾਂ ਦੇ